ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਇਹ ਵੀਡੀਓ ਬਣਾ ਰਹੀ ਹਾਂ ਜੀ ਮੈਂ ਆਪਣੇ ਨਵੇਂ ਚੈਨਲ ਵਾਸਤੇ, Pehrawa by preet, ਜਿਹੜਾ ਮੈਂ ਤੁਹਾਨੂੰ ਪੁਰਾਣੇ ਚੈਨਲ ਤੇ ਦੱਸ ਚੁੱਕੀ ਹਾਂ। ਤੇ ਤੁਸੀਂ ਫਟਾਫਟ ਇਸ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਜੀ। ਤੁਹਾਡੇ ਲਈ ਅਸੀਂ ਬਹੁਤ ਸੋਹਣੇ ਸੂਟਾਂ ਦੀ ਵੀਡੀਓ ਲੈ ਕੇ ਆਉਂਦੇ ਰਵਾਂਗੇ, ਕੋਟੀਆਂ, ਸਕੀਵੀਆਂ ਤੇ ਬੱਚਿਆਂ ਦੇ ਸੈੱਟ ਸਾਰੇ ਆਪਾਂ ਇਸ ਚੈਨਲ ਤੇ ਪਾਇਆ ਕਰਾਂਗੇ ਜੀ, ਠੀਕ ਹੈ। ਆਪਾਂ ਤੁਹਾਡਾ ਬਹੁਤਾ ਟਾਈਮ ਵੇਸਟ ਨਹੀਂ ਕਰਦੇ, ਤੁਹਾਨੂੰ ਆਪਾਂ ਦਿਖਾਉਂਦੇ ਹਾਂ ਸੂਟ ਕਿੱਦਾਂ ਰੈਡੀ ਹੋ ਕੇ ਆਏ ਨੇ ਸਾਡੇ ਕੋਲ, ਠੀਕ ਹੈ ਜੀ। ਆਓ ਆਪਾਂ ਦੇਖਦੇ ਹਾਂ ਪਹਿਲਾ ਸੂਟ। ਇਹ ਹੈ ਜੀ ਅੱਜ ਦਾ ਆਪਣਾ ਪਹਿਲਾ ਸੂਟ। ਇਹ ਜਾਣੇ ਨੇ ਜੀ ਬਾਹਰ ਕੈਨੇਡਾ, ਠੀਕ ਹੈ ਜੀ। ਇਹ ਤਾਂ ਪਲਾਜ਼ੋ ਹੈ, ਪਲਾਜ਼ੋ ਤੇ ਆਪਾਂ ਕੋਈ ਵਰਕ ਨਹੀਂ ਕਰਵਾਇਆ। ਤੇ ਇਹ ਹੈਗਾ ਜੀ ਕਲੀਆਂ ਵਾਲਾ ਕਮੀਜ਼, ਇਹ ਦੇਖੋ। ਨਹੀਂ ਤਾਂ ਤੁਹਾਨੂੰ ਡੰਮੀ ਤੇ ਪਾ ਕੇ ਦਿਖਾ ਦਿੰਦੇ, ਪਰ ਇਹ ਸੂਟ ਬਹੁਤ ਹੀ ਪਤਲੀ ਬੇਟੀ ਦਾ ਬਣਿਆ ਹੋਇਆ ਤੇ ਡੰਮੀ ਤੇ ਵੀ ਜ਼ਿਆਦਾ ਜਾਣੀ ਆਇਆ ਨਹੀਂ ਹੈਗਾ। ਐ ਜਾਂ ਤਾਂ ਐਂ ਕਹਿ ਲਓ ਵੀ ਬਸ ਡੰਮੀ ਵੀ ਮੇਰੀ ਇਹਦੇ ਨਾਲੋਂ ਥੋੜ੍ਹੀ ਜਿਹੀ ਹੈਲਦੀ ਹੈ। ਐਦਾਂ ਆਪਾਂ ਇਹਨੂੰ ਕੱਟ ਦਿੱਤੇ ਨੇ, ਕੱਟ ਆਪਾਂ ਇੱਥੋਂ ਹੀ ਸਟਾਰਟ ਕੀਤੇ ਨੇ ਬਲਾਊਜ਼ ਤੋਂ ਹੀ, ਠੀਕ ਹੈ ਜੀ। ਐਦਾਂ ਚਾਕਾਂ 'ਤੇ ਕਢਾਈ ਕੀਤੀ ਹੋਈ ਹੈ ਇਹਦੇ, ਬੈਕ ਸਾਈਡ ਕੁਛ ਨਹੀਂ ਹੈਗਾ ਤੇ ਬਸ ਪਾਈਪਿੰਗ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਆ। ਤੇ ਪਿਛਲਾ ਗਲਾ ਆਪਾਂ ਇਹਦਾ ਡੀਪ ਰੱਖਿਆ, ਐਦਾਂ ਬਾਹਾਂ 'ਤੇ ਕੰਮ ਹੈ ਇਹਦੇ, ਠੀਕ ਹੈ ਜੀ। ਤੇ ਇਹਦੇ ਨਾਲ ਦੀ ਆਪਾਂ ਚੁੰਨੀ ਰੈਡੀ ਕੀਤੀ ਆ, ਪਲਾਜ਼ੋ ਆਪਾਂ ਸਿੰਪਲ ਰੱਖਿਆ। ਤੇ ਇਹ ਸੂਟ ਔਨ ਆਰਡਰ ਤਿਆਰ ਹੋਏ ਨੇ ਜੀ, ਜਿੱਦਾਂ ਜਿੱਦਾਂ ਮੇਰੀ ਬੇਟੀ ਨੇ ਜਾਣੀ ਸਾਨੂੰ ਕਿਹਾ ਉੱਦਾਂ ਦੇ ਹੀ ਬਣਾਤੇ ਆਪਾਂ, ਠੀਕ ਹੈ ਜੀ। ਇਹ ਸੂਟ ਆਪਣੇ ਬਾਹਰ ਜਾਣੇ ਨੇ, ਤਾਂਹੀਓ ਹਜੇ ਇਹਨੂੰ ਪ੍ਰੈਸ ਵੀ ਨਹੀਂ ਕੀਤੀ। ਮੈਂ ਕਿਹਾ ਚੱਲ ਵੀਡੀਓ ਸ਼ੂਟ ਕਰ ਲਾਂ, ਕੁਝ ਚੀਜ਼ਾਂ ਰਹਿ ਗਈਆਂ ਜੋ ਸ਼ੂਟ ਆਪਾਂ ਨਹੀਂ ਕਰ ਪਾਵਾਂਗੇ, ਉਹ ਇੱਦਾਂ ਹੀ। ਜਿਵੇਂ ਬੇਟੀ ਦਾ ਇੱਕ ਸਵੈਟਰ ਵੀ ਹੈਗਾ ਸੀਗਾ, ਉਹਨਾਂ ਨੇ ਇੱਕ ਸਵੈਟਰ ਵੀ ਔਡਰ ਕੀਤਾ ਸੀ। ਤੇ ਇਹ ਚੁੰਨੀ ਦੀ ਫਿਨਿਸ਼ਿੰਗ ਦੇਖ ਲਓ ਤੁਸੀਂ, ਵਰਕ ਦੇਖੋ ਕਿੰਨਾ ਨੀਟ ਐਂਡ ਕਲੀਨ ਹੈ, ਠੀਕ ਹੈ ਜੀ। ਇਹ ਦੇਖੋ ਦੁਪੱਟਾ ਹੈਗਾ ਜੀ ਇਹ ਬਰਬਰੀ ਦਾ, ਦੁਪੱਟਾ ਬਰਬਰੀ ਦਾ ਤੇ ਸੂਟ ਦਾ ਸਟੱਫ ਹੈਗਾ ਮੋਡਾਲ ਕਾਟਨ ਦਾ, ਠੀਕ ਹੈ ਜੀ। ਇਹ ਆਪਣਾ ਇੱਦਾਂ। ਤੇ ਪ੍ਰੈਸਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਹੁਣ ਪਿੰਡਾਂ ਵਿੱਚ ਲਾਈਟ ਚਲੀ ਜਾਂਦੀ ਹੈ, ਲਾਈਟ ਦੀ ਪ੍ਰੋਬਲਮ ਆਉਂਦੀ ਹੈ, ਠੀਕ ਹੈ ਜੀ। ਇਹਨੂੰ ਚਲੋ ਆਪਾਂ ਬਾਅਦ 'ਚ ਰੱਖਦੇ ਹਾਂ। ਇੱਕ ਸੂਟ ਨੂੰ ਇਹਨੂੰ ਪ੍ਰੈਸ ਹੋਈ ਵੀ ਆ, ਇਹ ਹੈਗਾ ਜੀ ਰੋ ਸਿਲਕ ਤੇ, ਠੀਕ ਹੈ ਜੀ। ਸਲਵਾਰਾਂ ਦੇ ਵਿੱਚ ਤੇ ਪਲਾਜ਼ੋ ਵਿੱਚ ਆਪਾਂ ਲਾਸਟਿਕ ਪਾਈ ਆ। ਸਲਵਾਰ ਦੇ ਬਸ ਇੱਦਾਂ ਇੱਕ ਪਾਈਪਿੰਗ ਦਿੱਤੀ ਹੋਈ ਆ ਮੂਹਰੀ ਤੇ, ਤੇ ਸਟੇਟ ਸਲਵਾਰ ਹੈ ਇਹਦੀ, ਇਹਨੂੰ ਪ੍ਰੈਸ ਹੋਈ ਵੀ ਆ। ਤੇ ਕਮੀਜ਼ ਹੈਗੀ ਇੱਦਾਂ, ਚਾਕਾਂ ਤੇ ਵਰਕ ਹੈ ਜੀ ਇਹਦੇ, ਤੇ ਵੀ ਸ਼ੇਪ ਦਿੱਤਾ ਆਪਾਂ ਗਲੇ ਦੀ ਕਢਾਈ ਨੂੰ, ਤੇ ਇੱਦਾਂ ਇਹਦਾ ਬਾਹਾਂ ਤੇ ਵਰਕ ਹੈ, ਠੀਕ ਹੈ ਜੀ, ਮਿਰਰ ਵਰਕ। ਇਹ ਦੇਖੋ, ਥੋੜ੍ਹਾ ਜਿਹਾ ਦੂਰ ਹਟ ਕੇ ਦਿਖਾ ਦੋਗੇ ਇੱਦਾਂ। ਇਹ ਹੈਗਾ ਜੀ ਰੋ ਸਿਲਕ, ਠੀਕ ਹੈ ਜੀ। ਤੁਸੀਂ ਇੱਦਾਂ ਔਨ ਆਰਡਰ ਆਪਣੇ ਸੂਟ ਰੈਡੀ ਕਰਵਾ ਸਕਦੇ ਹੋ। ਤੇ ਇਹ ਹੈਗੀ ਜੀ ਬੋਟਮ ਇਹਦੀ, ਇਹ ਦੇਖੋ, ਤੇ ਇਹਦੇ ਨਾਲ ਉਹਨਾਂ ਨੇ ਕਰਵਾਇਆ ਇਹ ਕੱਟ ਵਰਕ ਕੰਟਰਾਸਟ ਦੇ ਵਿੱਚ। ਇਹ ਦੇਖੋ ਜੀ, ਕਿੰਨਾ ਪਿਆਰਾ ਸੂਟ ਲੱਗਦਾ ਹੈ। ਤੁਸੀਂ ਵੀ ਇੱਦਾਂ ਆਪਣੇ ਔਨ ਆਰਡਰ ਸੂਟ ਤਿਆਰ ਕਰਵਾ ਸਕਦੇ, ਐਨੀ ਕਲਰ ਐਨੀ ਵਰਕ ਆਪਣਾ, ਜਿੱਦਾਂ ਹੀ ਤੁਹਾਡੀ ਕੁਐਰੀਜ਼ ਹੋਊਗੀ ਆਪਾਂ ਉੱਦਾਂ ਦੀਆਂ ਪੂਰੀ ਕਰਕੇ ਦੇਵਾਂਗੇ, ਠੀਕ ਹੈ ਜੀ। ਇਹਨਾਂ ਨੂੰ ਵੀ ਤੁਸੀਂ ਐਨੀ ਕਲਰ ਤੇ ਬਣਾ ਸਕਦੇ ਹੋ। ਤੇ ਇੱਕ ਹੈਗਾ ਉਹਨਾਂ ਦਾ ਹੈਂਡ ਵਰਕ ਦਾ ਪੀਸ, ਇਹਨੂੰ ਵੀ ਪ੍ਰੈਸ ਨਹੀਂ ਹੋਈ ਵੀ, ਇਹਨੂੰ ਵੀ ਇਗਨੋਰ ਕਰਿਓ, ਠੀਕ ਹੈ ਜੀ, ਕਿਉਂਕਿ ਪ੍ਰੈਸ ਤੁਹਾਨੂੰ ਪਤਾ ਹੀ ਆ। ਇਹ ਤਾਂ ਕਾਹਲੀ ਸੀਗੀ, ਮੈਂ ਤਾਂਹੀਓ ਵੀਡੀਓ ਬਣਾਉਣ ਲੱਗੀ, ਫਿਰ ਅਸੀਂ ਕੋਰੀਅਰ ਕਰਨ ਜਾਣਾ। ਇੱਦਾਂ ਦਾ ਵਰਕ ਆ, ਸਲਵਾਰ ਦੇ ਵਿੱਚ ਆਪਾਂ ਲਾਸਟਿਕ ਦਿੱਤੀ ਆ। ਵਰਕ ਦੀ ਫਿਨਿਸ਼ਿੰਗ ਦੇਖ ਲਓ ਤੁਸੀਂ, ਇਹ ਦੇਖ ਲਓ। ਇਹ ਨਹੀਂ ਹੈਗਾ ਵੀ ਉਹੀ ਚੁੰਨੀਆਂ 'ਚ ਫਸੀ ਜਾਊਗਾ ਜਾਂ ਨਿਕਲ ਜਾਣਗੇ, ਨਹੀਂ ਜੀ, ਦਬਕੇ ਦਾ ਕੰਮ ਹੈ, ਨੀਟ ਐਂਡ ਕਲੀਨ ਕੰਮ ਆ ਆਪਣਾ। ਇਹ ਦੇਖੋ, ਇਹਦੇ ਗਲੇ ਤੇ ਕੰਮ ਆ, ਬੋਟਮ ਤੇ ਮੂਹਰੀਆਂ ਤੇ ਕੰਮ ਆ, ਤੇ ਬਾਹਾਂ ਇਹਦੀਆਂ ਹੈਵੀ ਵਰਕ ਆ ਜੀ, ਠੀਕ ਹੈ ਜੀ। ਜਿੱਦਾਂ ਤੁਸੀਂ ਮੇਰੇ ਪੁਰਾਣੇ ਚੈਨਲ ਨੂੰ ਪਿਆਰ ਦੇ ਰਹੇ ਹੋ, ਤੁਸੀਂ ਨਵੇਂ ਚੈਨਲ ਤੇ ਵੀ ਜਾ ਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੁਹਾਡੇ ਵਾਸਤੇ ਸੂਟਾਂ ਦੀਆਂ, ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਇਸ ਚੈਨਲ ਚੈਨਲ ਤੇ ਪਾਇਆ ਕਰਾਂਗੇ ਆਪਾਂ, ਠੀਕ ਹੈ ਜੀ। ਇਹਦਾ ਦੁਪੱਟਾ ਹੈਗਾ ਜੀ ਫੁੱਲ ਪਿਓਰ ਦਾ, ਕਿਉਂਕਿ ਸੂਟ ਫੁੱਲ ਪਿਓਰ ਦਾ। ਇਹ ਪਿਓਰ ਕਰੇਬ ਤੇ ਸੂਟ ਬਣਿਆ ਹੈ ਜੀ। ਇਹ ਦੇਖੋ, ਇਹਨੂੰ ਖਿਚੜੀ ਗੋਟਾ ਲਾ ਕੇ ਚੁੰਨੀ ਨੂੰ ਫਿਨਿਸ਼ਿੰਗ ਕੀਤੀ ਆਪਾਂ। ਤੇ ਜਦੋਂ ਪ੍ਰੈਸ ਹੋ ਜੂਗੀ ਫਿਰ ਤਾਂ ਇਹਦੇ ਵਿੱਚ ਜਾਨ ਜੀ ਪੈ ਜੂਗੀ ਹੋਰ ਵੀ। ਤੁਸੀਂ ਵੀ ਇੱਦਾਂ ਦੇ ਹੈਂਡ ਵਰਕ ਦੇ ਪੀਸ ਤੇ ਮਸ਼ੀਨੀ ਕਢਾਈ ਦੇ ਜਿੱਦਾਂ ਦੀ ਵੀ ਤੁਹਾਡੀ ਡਿਜ਼ਾਈਨ ਭੇਜੋਗੇ, ਅਸੀਂ ਉੱਦਾਂ ਦੇ ਸੇਮ ਟੂ ਸੇਮ ਡਿਜ਼ਾਈਨ ਬਣਾ ਕੇ ਭੇਜਾਂਗੇ। ਇਹ ਡਿਜ਼ਾਈਨ ਵੀ ਉਹਨਾਂ ਨੇ ਖੁਦ ਬਣਾ ਕੇ, ਸੌਰੀ, ਇਹ ਡਿਜ਼ਾਈਨ ਵੀ ਉਹਨਾਂ ਨੇ ਖੁਦ ਦਿੱਤਾ ਸੀ ਸਾਨੂੰ, ਵੀ ਅਸੀਂ ਉੱਦਾਂ ਦੇ ਹੀ ਤਿਆਰ ਕੀਤੇ ਨੇ। ਜਿਵੇਂ ਜਿਵੇਂ ਦਾ ਉਹਨਾਂ ਨੇ ਸਟੱਫ ਦੱਸਿਆ ਉਹੀ ਸਟੱਫ ਲਾਇਆ ਆਪਾਂ ਨੇ, ਠੀਕ ਹੈ ਜੀ। ਚਲੋ ਇਹਨੂੰ ਮੈਂ ਤੈਅ ਬਾਅਦ 'ਚ ਮਾਰ ਦਿੰਦੀ ਹਾਂ, ਵੀਡੀਓ ਲੰਮੀ ਨਾ ਹੋ ਜਾਵੇ।
ਦੇਖੋ ਕਿੰਨਾ ਪਿਆਰਾ ਕਲਰ ਹੈ। ਇੱਕ ਉਹਨਾਂ ਨੇ ਬਣਵਾਈ ਹੈ ਜੀ ਸਾੜੀ, ਠੀਕ ਹੈ ਜੀ। ਸਾੜੀ ਤਾਂ ਮੈਂ ਕਾਹਨੂੰ ਖੋਲ ਕੇ ਦਿਖਾਵਾਂ, ਫਿਰ ਤੈਅ ਇਹਦੀ ਉਹ ਲੱਗੂਗੀ।
ਨਹੀਂ, ਦਿਖਾ ਦਿਓ ਖੋਲ ਕੇ।
ਦਿਖਾ ਦੇਵਾਂ? ਚਲੋ ਮੈਂ ਖੋਲ ਕੇ ਦਿਖਾ ਦਿੰਦੀ।
ਚਲੋ।
ਇਹ ਸਾੜੀ ਨੂੰ ਇੱਦਾਂ ਲੈਸ ਲਾਈ ਆਪਾਂ। ਇਹ ਹੈਗਾ ਇਹਦਾ ਪੇਟੀਕੋਟ, ਇਹ ਦੇਖੋ ਜੀ, ਠੀਕ ਹੈ ਜੀ। ਇਹ ਹੈਗਾ ਜੀ ਬਲਾਊਜ਼ ਤੇ ਪਿੱਛੇ ਜ਼ਿਪ ਦਿੱਤੀ ਆ, ਉੱਪਰ ਆਪਾਂ ਹੁੱਕ ਦਿੱਤੀ ਆ ਤੇ ਪ੍ਰਿੰਸ ਕੱਟ ਇਹਨੂੰ ਪਲੇਟ ਦਿੱਤੀ ਆ, ਠੀਕ ਹੈ ਜੀ। ਤੇ ਇੱਦਾਂ ਸਾੜੀ ਹੈ ਇਹ। ਸਾੜੀ ਦਾ ਸਟੱਫ ਹੈਗਾ ਜੀ ਜੋਰਜੱਟ। ਇਹ ਦੇਖੋ, ਜ਼ਿਆਦਾ ਨਹੀਂ ਮੈਂ ਖੋਲਦੀ, ਫਿਰ ਇਹਦੀ ਤੈਅ ਲਾਉਣੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਆ। ਇੱਦਾਂ ਇਹਨੂੰ ਰੈਡੀ ਕੀਤਾ ਹੋਇਆ ਜੀ, ਪ੍ਰੋਪਰ ਬਲ ਬੁਲ ਪਾ ਕੇ, ਠੀਕ ਹੈ ਜੀ। ਦੇਖੋ ਕਿਵੇਂ ਲੱਸ ਲੱਸ ਕਰਦੀ ਆ। ਬਸ ਇਹਨੂੰ ਤਾਂ ਆਪਾਂ ਤੈਅ ਹੀ ਲਾ ਦੇਣੀ ਇੱਦਾਂ।
ਇਹਦੇ ਪ੍ਰੋਪਰ ਰੈਡੀ ਹੈ ਨਾ?
ਹਾਂ, ਇਹ ਪ੍ਰੋਪਰ ਰੈਡੀ ਕਰਕੇ ਦਿੱਤੀ ਹੈ ਜੀ। ਉਹਨਾਂ ਨੇ ਤਾਂ ਸਾਨੂੰ ਕਿਹਾ ਸੀ ਪੇਟੀਕੋਟ ਚਾਹੇ ਨਾਲ ਹੀ ਉਹ ਕਰ ਦਿਓ, ਪਰ ਜਦੋਂ ਆਪਾਂ ਸਟਿਚ ਕੀਤੀ ਫਿਰ ਸਾਨੂੰ ਲੱਗਿਆ ਵੀ ਅਲੱਗ ਹੀ ਕੀਤਾ ਜਾਵੇ, ਨਹੀਂ ਤਾਂ ਜ਼ਿਆਦਾ ਫਿਰ ਗੋਈਓ ਮੋਈਆ ਜਿਹਾ ਬਣ ਜਾਂਦਾ, ਹੈਵੀ ਹੋ ਜਾਂਦੀ ਆ ਹੋਰ ਵੀ, ਠੀਕ ਹੈ ਜੀ। ਇਹਨੂੰ ਤਾਂ ਆਪਾਂ ਇੱਦਾਂ ਹੀ ਲਿਫਾਫੇ 'ਚ ਪਾ ਦਾਂਗੇ। ਅਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ, ਆਪਣੇ ਕੋਲ ਨਾ ਤਿੰਨ ਕੋਟੀਆਂ ਰੈਡੀ ਹੋਈਆਂ ਨੇ, ਇੱਕ ਜੈਕਟ, ਇੱਕ ਫੁੱਲ ਬਾਜੂ ਕੋਟੀ ਅਤੇ ਇੱਕ ਬਲਾਊਜ਼। ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ, ਉਹਨਾਂ ਨੇ ਵੀ ਕੈਨੇਡਾ ਹੀ ਜਾਣਾ, ਠੀਕ ਹੈ ਜੀ। ਇਹ ਕੋਟੀ ਤਾਂ ਮੇਰੀ ਭੈਣ ਦੀ ਆ, ਜਿਹੜੀ ਬਹੁਤ ਦਿਨ ਹੋ ਗਏ ਮੈਨੂੰ ਮੈਸੇਜ ਕਰਦੀ ਨੂੰ, ਅੱਜ ਵੀਡੀਓ ਦੇਖ ਕੇ ਖੁਸ਼ ਹੋ ਜੂਗੀ। ਲੈ ਭੈਣੇ, ਤੇਰੀ ਕੋਟੀ ਰੈਡੀ ਆ ਅਤੇ ਤੁਹਾਡੀ ਹਾਫ ਪੇਮੈਂਟ ਆਈ ਹੋਈ ਆ ਅਤੇ ਹਾਫ ਪੇਮੈਂਟ ਕਰਕੇ ਤੁਸੀਂ ਇਹਨੂੰ ਆਪਣਾ ਮੰਗਵਾ ਲਿਓ, ਠੀਕ ਹੈ ਜੀ। ਥੋੜ੍ਹੀ ਜਿਹੀ ਹੈਂਡਮੇਡ ਚੀਜ਼ਾਂ ਨੂੰ ਨਾ ਉਹ ਲੱਗਦਾ ਹੈ, ਟਾਈਮ ਲੱਗ ਜਾਂਦਾ, ਪਰ ਕੋਟੀ ਬਣ ਕੇ ਬਹੁਤ ਸੋਹਣੀ ਰੈਡੀ ਹੋਈ ਆ। ਦੂਜੇ ਵੀ ਦਿਖਾ ਦਾਂ। ਇਹ ਹੈ ਜੀ ਇੱਕ ਮੇਰੀ ਭੈਣ ਨੇ ਆਪਣੀ ਮੰਮੀ ਵਾਸਤੇ ਬਣਵਾਈ ਸੀਗੀ। ਇਹ ਇਹਦੇ ਵਿੱਚ ਪਸ਼ਮ ਪਾਈ ਹੋਈ ਆ, ਇਹਦੇ ਵਿੱਚ ਕਈ ਵਾਰੀ ਕਿਤੇ ਜ਼ਰੂਰਤ ਪੈ ਜਾਂਦੀ ਆ, ਹੈ ਨਾ। ਇਹ ਆਪਾਂ ਵਿੱਚੇ ਭੇਜ ਦਾਂਗੇ। ਇਹ ਦੇਖੋ ਕਿੰਨੀ ਪਿਆਰੀ ਬੁਣ ਕੇ ਰੈਡੀ ਹੋਈ ਆ। ਇਹ ਦੇਖੋ, ਇਹਦੇ ਬੈਕ 'ਤੇ ਹੀ ਬੁਣਤੀ ਆ ਨਾ, ਬੈਕ 'ਤੇ ਪਲੇਨ ਆ ਅਤੇ ਫਰੰਟ 'ਤੇ ਇਹਦੇ ਬੁਣਤੀ ਆ, ਬਟਨ ਲਾ ਕੇ ਪ੍ਰੋਪਰ ਰੈਡੀ ਹੈ ਜੀ ਇਹ, ਫਲਾਈ ਟੂ ਕੈਨੇਡਾ, ਠੀਕ ਹੈ ਜੀ। ਇੱਕ ਇਹ ਮੇਰੀ ਭੈਣ ਦਾ ਬਲਾਊਜ਼ ਆ, ਇਹ ਵੀ ਬਹੁਤ ਸੋਹਣਾ ਰੈਡੀ ਹੋਇਆ, ਨਾਲ ਪ੍ਰੋਪਰ ਇਹਨੂੰ ਬਟਨ ਦੇ ਕੇ। ਤੁਸੀਂ ਇਹਨੂੰ ਨੇੜੇ ਤੋਂ ਦਿਖਾ ਦੋਗੇ? ਦੇਖੋ, ਤੁਹਾਡਾ ਪਰਛਾਵਾਂ ਆਉਂਦਾ ਇੱਧਰ, ਇਹ ਇੱਦਾਂ ਦਿਖਾਓ। ਲੈ ਭੈਣੇ, ਤੇਰੇ ਇੱਕ ਸਵੈਟਰ ਰਹਿ ਗਿਆ ਵਾਈਟ ਕਲਰ ਦਾ, ਉਹ ਵੀ ਰੈਡੀ ਹੋ ਰਿਹਾ, ਬਸ ਦੋ ਚਾਰ ਦਿਨਾਂ ਦੇ ਵਿੱਚ ਉਹ ਵੀ ਰੈਡੀ ਹੋ ਜਾਊਗਾ। ਠੀਕ ਹੈ ਜੀ। ਇਹ ਦੇਖੋ, ਬਿਲਕੁਲ ਜਿੱਦਾਂ ਤੁਸੀਂ ਡਿਜ਼ਾਈਨ ਭੇਜਿਆ, ਪ੍ਰੋਪਰ ਉੱਦਾਂ ਦੀ ਲੁੱਕ ਤਿਆਰ ਕੀਤੀ ਆ। ਠੀਕ ਹੈ ਜੀ। ਤੇ ਲਓ ਜੀ, ਬਸ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਾ ਕੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੁਹਾਡੇ ਲਈ ਸੋਹਣੀਆਂ ਸੋਹਣੀਆਂ ਕੋਟੀਆਂ, ਸਵੈਟਰ, ਸੂਟਾਂ ਦੀ ਵੀਡੀਓ ਇਸੇ ਚੈਨਲ ਤੇ ਪਾਇਆ ਕਰਾਂਗੇ। ਪਲੀਜ਼ ਇਸੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿਓ, ਠੀਕ ਹੈ ਜੀ। ਜਿੱਦਾਂ ਤੁਸੀਂ ਪੁਰਾਣੇ ਚੈਨਲ ਨੂੰ ਪਿਆਰ ਦੇ ਰਹੇ ਹੋ, ਉੱਦਾਂ ਹੀ ਮੇਰੇ ਇਸ ਚੈਨਲ ਨੂੰ ਵੀ ਤੁਹਾਡੇ ਪਿਆਰ ਦੀ ਬਹੁਤ ਜ਼ਰੂਰਤ ਹੈ ਜੀ। ਠੀਕ ਹੈ ਜੀ, ਕਿਉਂਕਿ ਤੁਸੀਂ ਐਪਰੀਸ਼ੀਏਟ ਕਰਦੇ ਹੋ, ਲਾਈਕ ਕਰਦੇ ਹੋ, ਸਾਨੂੰ ਵੀ ਹੌਸਲਾ ਹੁੰਦਾ ਵੀਡੀਓ ਪਾਉਣ ਦਾ। ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ ਜੀ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਤਦ ਤੱਕ ਲਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ ਜੀ।